ਸਸ਼ੇਕਾਲ ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਤੇ ਅੱਜ ਨਗਰ ਨਿਗਮ ਬਠਿੰਡਾ ਦੇ ਗੂੜਾ ਚੁੱਕਣ ਵਾਲੇ ਟਿੱਪਣਾ ਤੇ ਕੰਮ ਕਰਨ ਵਾਲੇ ਵਰਕਰਾਂ ਦੇ ਵੱਲੋਂ ਹੜਤਾਲ ਕਰ ਦਿੱਤੀ ਗਈ ਜਾਣਕਾਰੀ ਦੰਦਿਆ ਹੋਇਆ ਦੱਸਿਆ ਗਿਆ ਕਿ ਅਫਸਰ ਸ਼ਾਹੀ ਦੇ ਵੱਲੋਂ ਉਹਨਾਂ ਦੇ ਨਾਲ ਤੱਕਾ ਕੀਤਾ ਜਾ ਰਿਹਾ ਜਿਸ ਕਾਰਨ ਕਿ ਉਹਨਾਂ ਹੜਤਾਲ ਕੀਤੀ ਹੈ ਜਾਣਕਾਰੀ ਦੰਦਿਆ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਲਗਾਤਾਰ ਸ਼ਹਿਰ ਦੇ ਵਿੱਚੋਂ ਕੂੜਾ ਚੁੱਕਿਆ ਜਾਂਦਾ ਹੈ ਤੇ ਇੰਨੀ ਗਰਮੀ ਦੇ ਬਾਵਜੂਦ ਵੀ ਵਰਕਰ ਕੰਮ ਕਰ ਰਹੇ ਹਨ ਪਰਨ ਅਜਾਇਜ਼ ਤੌਰ ਤੇ ਅਫਸਰਾਂ ਦੇ ਵੱਲੋਂ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਤੇ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਲਗਾਤਾਰ ਸਪੀਕਰ ਲਗਾ ਕੇ ਸ਼ਹਿਰ ਦੇ ਵਿੱਚ ਕੂੜਾ ਚੁੱਕਦੇ ਹਾਂ ਤੇ ਲੋਕ ਸਾਡਾ ਸਹਿਯੋਗ ਵੀ ਕਰਦੇ ਨੇ ਪਰ ਬੀਤੇ ਕਾਲੀ ਘਰ ਦਾ ਦਰ ਵਾਜਨਾ ਕੋਲੰਦੀ ਸੂਰਤ ਦੇ ਵਿੱਚ ਅਧਿਕਾਰੀਆਂ ਦੇ ਵੱਲੋਂ ਵਰਕਰਾਂ ਨੂੰ ਕੰਮ ਤੋਂ ਹਟਾ ਦਿੱਤਾ ਗਿਆ ਜਿਸ ਦੇ ਰੋਜ਼ ਦੇ ਵਿੱਚ ਉਹਨਾਂ ਦੇ ਵੱਲੋਂ ਹੁਣ ਇਹ ਹੜਤਾਲ ਕਰ ਦਿੱਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਅਧਿਕਾਰੀਆਂ ਨੇ ਫਿਰ ਵੀ ਕਰਮਚਾਰੀ ਨੂੰ ਹਟਾਇਆ ਹੈ ਤੇ ਅਸੀਂ ਹੜਤਾਲ ਕੀਤੀ ਹੈ ਉਹਨਾਂ ਨੇ ਕਿਹਾ ਕਿ ਅਧਿਕਾਰੀ ਸਾਨੂੰ ਲਗਾਤਾਰ ਪਰੇਸ਼ਾਨ ਕਰ ਰਹੇ ਨੇ ਅਜਨਗਰ ਨਿਗਮ ਦੇ ਕਮਿਸ਼ਨਰ ਦੇ ਨਾਲ ਮੁਲਾਕਾਤ ਕੀਤੀ ਜਾਵੇਗੀ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸੁਣਵਾਈ ਨਹੀਂ ਹੋਈ ਤਾਂ ਸੰਘਰਸ਼ ਹੋਰ ਵੀ ਤੇਜ਼ ਕਰ ਦਿੱਤਾ ਜਾਵੇਗਾ ਉਨਾ ਦੇ ਵੀ ਕਹਿਣਾ ਕਿ ਬਠਿੰਡਾ ਦੇ ਟਿਪਰਾਂ ਤੇ ਕੰਮ ਕਰਨ ਵਾਲੇ ਕਰਮਚਾਰੀਆਂ ਦੇ ਵੱਲੋਂ ਹੜਤਾਲ ਕੀਤੀ ਗਈ ਹੈ ਤੇ ਸਰਕਾਰ ਦੇ ਖਿਲਾਫ ਨਾਰੇਬਾਜ਼ੀ ਕੀਤੀ ਗਈ ਹੈ। ਮੇਰਾ ਨਾਮ ਰਿੰਕੂ ਕੁਮਾਰ ਹੈ ਜੀ। ਸਾਡੇ ਟਿਪਰ ਯੂਨੀਅਨ ਹੈ ਜੀ। ਹਾਂਜੀ ਹਾਂਜੀ ਅਸੀਂ ਡੋਰ ਟੂ ਡੋਰ ਕਰਾ ਚੂੜਾ ਕਲੈਕਟ ਕਰਦੀ ਹਾਂ। ਮਾਮਲਾ ਜੀ ਸਾਡੇ 5-6 ਮੁਲਾਜ਼ਮ ਹਟਾਤੇ ਜੀ। ਇੱਕ ਡੋਰ ਬੈਲ ਦੇ ਕਾਰਨ ਸਾਡਾ ਮੁਲਾਜ਼ਮ ਹਟਾਤਾ। ਇੱਕ ਮੁਲਾਜ਼ਮ ਸਾਡਾ ਜੀ ਸਵੇਰ 6 ਤੋਂ 10 ਵਜੇ ਤੱਕ ਰਾਤ ਨੂੰ ਡਿਊਟੀ ਕਰ ਰਿਹਾ ਸੀ। ਉਦੋਂ ਜੇ ਦਿਨ ਬਿਮਾਰ ਹੋ ਗਿਆ ਗਰਮੀ 'ਚ ਉਹਨੂੰ ਦੋਨੋਂ ਮੁੰਡਿਆਂ ਨੂੰ ਹਟਾਤਾ ਜੀ ਮਤਲਬ ਬਾਲਾ ਸਾਡੇ ਨਾਲ ਤਕਰਾਸ਼ਾਈ ਬਹੁਤ ਜ਼ਿਆਦਾ ਹੋ ਰਹੀ ਹੈ ਜੀ ਡੋਰ ਬੈਲ ਕਹਿੰਦੇ ਜੀ ਅਫਸਰ ਘਰਾਂ ਦੇ ਵਿੱਚੋਂ ਕੂੜਾ ਜੇ ਨਹੀਂ ਚੱਕਿਆ ਜਾਂਦਾ ਤੁਸੀਂ ਡੋਰ ਬੈਲ ਮਾਰੋ ਹਾਲਾਂਕਿ 2021 ਦੇ ਵਿੱਚ ਸਾਡੇ ਕਮਿਸ਼ਨਰ ਸਾਹਿਬ ਸੀਗੇ ਸ਼ੇਰ ਗਿਲ ਜੀ ਉਹਨਾਂ ਨੇ ਅਖਬਾਰ ਦੇ ਵਿੱਚ ਕਟਿੰਗ ਵੀ ਲਾਈ ਸੀਗੀ ਬਈ ਕਿਸੇ ਨੇ ਨਾ ਤਾਂ ਡੋਰ ਬੈਲ ਮਾਰਨੀ ਆ ਨਾ ਕਿਸੇ ਦੇ ਅੰਦਰੋਂ ਘਰੋਂ ਕੂੜਾ ਚੱਕਣਾ ਹੈਗਾ ਜੀ ਤੇ ਸਾਡੇ ਸਾਰੀ ਗੱਡੀਆਂ ਤੇ ਬੱਜ ਲੱਗੇ ਹੋਏ ਜੀ ਉਦੀ ਬਾਜੇ ਦੀ ਤਕਰੀਬਨ ਫੁੱਲ ਵੱਡਾ ਫੁੱਲ ਬਾਜੇ ਹੈਗੀ ਹੈ ਤੇ ਸਾਰੇ ਘਰ ਕੂੜਾ ਪਾਉਂਦੇ ਵੀ ਐ ਕੋਆਪਰੇਟਿਵ ਵੀ ਕਰਦੇ ਆ ਸਾਡਾ ਸ਼ਹਿਰ ਨਾਲ ਸ਼ਹਿਰ ਪ੍ਰਸ਼ਾਸਨ ਨਾਲ ਇਹ ਐਮਸੀ ਸਾਹਿਬਾਨਾ ਨਾਲ ਸਾਡਾ ਕੋਈ ਰੋਲਾ ਨਹੀਂ ਹੈ ਜੀ ਜਿਹੜੀ ਵੀ ਗੱਡੀਆਂ ਖਰਾਬ ਨੇ ਉਹ ਨਿਗਮ ਦੇ ਕਰਕੇ ਹੈਗੀ ਹੈ ਜੀ ਇਹ ਗੱਡੀਆਂ ਸਹੀ ਆਪ ਨਹੀਂ ਕਰਾਂਦੇ ਅਫਸਰ ਜੀ ਗੱਡੀਆਂ ਘੱਟ ਤੋਂ ਘੱਟ ਹੈਗੀ ਹੈ ਜੀ 30 ਤੋਂ 35 ਦੇ ਵਿੱਚ ਖਰਾਬ ਨੇ ਗੱਡੀਆਂ ਸਾਰੀਆਂ ਸਾਡੇ ਕੋਲ ਜੀ 72 ਗੱਡੀਆਂ ਨੇ ਅੱਧੀਆਂ ਕ ਚੱਲਦੀਆਂ ਜੀ ਸ਼ਹਿਰ ਨੂੰ ਦਾ ਖਰਾਬ ਹੈ ਆਪ ਕਰੀ ਜਾਂਦੇ ਜੀ ਸਾਰੇ ਮੁਲਾਜ਼ਮਾਂ ਦੇ ਉੱਤੇ ਛੁੱਟ ਦਿੰਦੇ ਆ ਡਰਾਈਵਰ ਦੇ ਵਿੱਚ ਇਹ ਕਮੀ ਹੈ ਜੀ ਹੈਲਪਰਾਂ 'ਚ ਇਹ ਕਮੀ ਹੈਗੀ ਆ ਇੱਕ ਦੇ ਦੋ ਛੁੱਟੀਆਂ ਸਾਡੇ ਨਾਲ ਕੱਢਦੇ ਹੈਗੇ ਜੀ ਤੇ ਸਾਡੇ ਨਾਲ ਬਹੁਤ ਜ਼ਿਆਦਾ ਤਕਾਸ਼ਾਈ ਹੋਈ ਪਈ ਆ ਅੱਜ ਜੀ ਅਸੀਂ ਕੰਮ ਬੰਦ ਕੀਤਾ ਹੋਇਆ ਕਮਿਸ਼ਨਰ ਸਾਹਿਬ ਨੂੰ ਅਸੀਂ ਮਿਲਣਾ ਸਾਡੀ ਜਿਹੜੀ ਮੰਗਾਂ ਨੇ ਅਸੀਂ ਸਾਰੀਆਂ ਦੱਸਾਂਗੇ ਜੀ ਕਮਿਸ਼ਨਰ ਸਾਹਿਬ ਨੂੰ ਜਾਂ ਕਿ ਮੇਅਰ ਸਾਹਿਬ ਨੂੰ ਵੀ ਹੜਤਾਲ ਤੇ ਜੀ ਅਸੀਂ 328 ਮੁਲਾਜ਼ਮ ਹੈਗੇ ਆ ਜਿਹੜੇ ਸਾਡੇ ਪੋਸਟਾ ਦੇ ਉੱਤੇ ਬੈਠੇ ਆ ਦਫਤਰਾ 'ਚ ਅਸੀਂ ਪ੍ਰਸ਼ਾਸਨ ਨੂੰ ਵੀ ਹੋਰ ਐਮ.ਐਸ.ੀ ਸਾਹਿਬਾਨਾਂ ਨੂੰ ਵੀ ਬੇਨਤੀ ਕਰਦੇ ਆ ਜਿਹੜੇ ਆਫਿਸ ਦੇ ਵਿੱਚ ਬੈਠੇ ਆ ਸਾਡੀ ਪੋਸਟਾ ਦੇ ਉੱਤੇ ਉਹਨਾਂ ਨੂੰ ਵੀ ਟਿਪਰ ਸਟੈਂਡ ਦੇ ਭੇਜਿਆ ਜਾਵੇ ਨਹੀਂ ਤਾਂ ਇਹ ਅਸੀਂ ਜੀ ਸੰਘਰਸ਼ ਨੂੰ ਹੋਰ ਤਿੱਖਾ ਤੇਜ ਕਰਾਂਗੇ ਜੇ ਸਾਡੇ ਕਿਸੇ ਵੀ ਇੱਕ ਵੀ ਮੁਲਾਜ਼ਮ ਨਾਲ ਧੱਕਾਸ਼ਾਹੀ ਹੋਈ ਆ ਕਿਸੇ ਨੂੰ ਵੀ ਹਟਾਇਆ ਅਸੀਂ ਇਹ ਅੱਦ ਕੀ ਬਰਦਾਸ਼ਤ ਨਹੀਂ ਕਰਨਾ ਜੀ ਅਸੀਂ ਬਹੁਤ ਜ਼ਿਆਦਾ ਬਰਦਾਸ਼ਤ ਕਰ ਚੁੱਕੇ ਆ ਜਦੋਂ ਮਰਜ਼ੀ ਦਿਲ ਕਰਦਾ ਹੀ ਜਿਹਨੂੰ ਮਰਜ਼ੀ ਭਜਾ ਦਿੰਦੇ ਆ ਜੀ ਇਹ ਕੰਮ ਨਹੀਂ ਕਰਦਾ ਜੀ ਇਹ ਸ਼ਹਿਰ ਦੀ ਕੰਪਲੀਟ ਆ ਰਹੀ ਹੈ ਸ਼ਹਿਰ ਨੂੰ ਖਰਾਬ ਕੀਤਾ ਹੋਇਆ ਸ਼ਹਿਰ ਨੂੰ ਖਰਾਬ ਕੀਤਾ ਇਹਨਾਂ ਨੇ ਕੀਤਾ ਜੀ ਸਾਡਾ ਕੀ ਕਸੂਰ ਇਹਦੇ 'ਚ ਹੀ ਅੱਧੀ ਚੱਕਰ ਸੱਸਿਆ ਆ ਰਹੀ ਹੈ ਮਨ ਲੋਕ ਕੰਪਲੇਂਟਾ ਕਰ ਰਹੇ ਕੀ ਕਾਰਨ ਮੰਨਦੇ ਹੋ ਦੇਖੋ ਜੀ ਸ਼ਹਿਰ ਵਾਸੀ ਤਾਂ ਕੰਪਲੀਟ ਕਰਨਗੇ ਜੀ ਜੇ ਗੱਡੀ ਉਹਨਾਂ ਦੇ ਏਰੀਆ 'ਚ ਨਹੀਂ ਜਾਊਗੀ ਗੱਡੀ ਜਾਊਗੀ ਕਿਵੇਂ ਜਦੋਂ ਗੱਡੀ ਖਰਾਬ ਨੇ ਖੜੀ ਹੈ ਜੀ ਤੁਸੀਂ ਦੇਖ ਲਓ ਸਾਰੇ ਟਿਪਰ ਪੁਆਇੰਟ ਤੇ ਜੀ ਗੱਡੀਆਂ ਸਾਰੀਆਂ ਖਰਾਬ ਖੜੀਆਂ ਨੇ ਜੀ ਹਾਂਜੀ ਹਾਂਜੀ ਕੌਂਸਲਰਾਂ ਨੇ ਵੀ ਲਾਇਆ ਸੀ ਤੇ ਮੈਨੂੰ ਸੀ ਸਾਹਿਬਾਨਾਂ ਨੂੰ ਬੇਨਤੀ ਕਰਦਾ ਵੀ ਜਿੰਨੇ ਵੀ ਐਮਸੀ ਸਾਬ ਹੈਗੇ ਆ ਉਹ ਧਰਨਾ ਲੈਣ ਅਸੀਂ ਵੀ ਉਹਨਾਂ ਦੇ ਨਾਲ ਖੜੇ ਆ ਅਸੀਂ ਸ਼ਹਿਰ ਨੂੰ ਖਰਾਬ ਕਰਨ ਵਾਸਤੇ ਨਹੀਂ ਖੜੇ ਜਿਹੜੀ ਅਫਸਰशाही ਸਾਡੇ ਤੇ ਬੜੀ ਚੱਲ ਰਹੀ ਹੈ ਤਾਨਾਸ਼ਾਹੀ ਅਸੀਂ ਐਮਸੀ ਸਾਹਿਬ ਨੂੰ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਵੀ ਬਈ ਇਹਨਾਂ ਨੂੰ ਠੱਲ ਪਾਈ ਜਾਵੇ ਜੇ ਸਾਡਾ ਕਿਸੇ ਵੀ ਮੁਲਾਜ਼ਮ ਦਾ ਨੁਕਸਾਨ ਕੀਤਾ ਤੇ ਫਿਰ ਸਾਡੇ ਕੋਲ ਤਾਂ ਇਹੀ ਹੈ ਜੀ ਅਸੀਂ ਕੰਮ ਬੰਦ ਕਰਾਂਗੇ ਹੋਰ ਸਾਡੇ ਕੋਲ ਕੀ ਹੈ ਅਜਾ ਜੀ ਜੀ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਫਿਰ ਗੱਲ ਕਰਕੇ ਦੇਖਦੇ ਆ ਨਹੀਂ ਤਾਂ ਫਿਰ ਅਸੀਂ ਫਿਰ ਸੋਮਵਾਰ ਤੋਂ ਫਿਰ ਅਸੀਂ ਫਿਰ ਤਿੱਖਾ ਰੂਸ ਜਾਰੀ ਕਰਾਂਗੇ ਜੀ ਸਰ ਜੀ ਅਨਿਲ ਕੁਮਾਰ ਹੈ ਜੀ ਮੇਰਾ ਨਾਮ ਮਾਮਲਾ ਮਾਮਲਾ ਇਹ ਹੈ ਜੀ ਕਿ ਬਸੰਤ ਬਿਆਰ ਇੱਕ ਨੰਬਰ ਗਲੀ ਦਾ ਕੋਈ ਕੂੜਾ ਗੇਟ ਬੰਦ ਸੀਗਾ ਤੇ ਮੈਂ ਇਨਫੋਰਮੇਸ਼ਨ ਕਰਤੀ ਅਫਸਰਾਂ ਨੂੰ ਵੀ ਇਹ ਗੇਟ ਬੰਦ ਹੈ ਮੈਂ ਕੂੜਾ ਨਹੀਂ ਆਇਆ ਅਫਸਰ ਸਾਡੇ ਕੋਲ ਕਰਦੇ ਤਾਨਾशाही ਤੱਕਾशाही ਕਹਿੰਦਾ ਇਹਦਾ ਕੂੜਾ ਚੱਕੋ ਜਿਵੇਂ ਮਰਜ਼ੀ ਚੱਕੋ ਤੇ ਬੈਲ ਬਜਾਓ ਘੰਟੀ ਬਜਾਓ ਜੋ ਮਰਜ਼ੀ ਕਰੋ ਫੋਨ ਕਰੋ ਇਹਨਾਂ ਦਾ ਕੂੜਾ ਚੱਕੋ ਉਹ ਨਹੀਂ ਆਏ ਜੀ ਉਹ ਗੇਟ ਗਰਮੀ ਚ ਕੋਈ ਨਿਕਲਦਾ ਨਹੀਂ ਜੀ ਪੂਰੀ ਗਰਮੀ ਪੈਂਦੀ ਹੈ ਔਰ ਫਿਰ ਅਫਸਰ ਨੇ ਮੈਨੂੰ ਮੈਂ ਉਹਨੂੰ ਕਿਹਾ ਵੀ ਸਾਡਾ ਇਹ ਚੱਲਦਾ ਸਪੀਕਰ ਚੱਲਦਾ ਹੈ ਠੀਕ ਹੈ ਜੀ ਕਹਿੰਦੀ ਆਵਾਜ਼ ਬਹੁਤ ਹੈ ਸਾਰਾ 8 ਗਵੜ ਦਾ ਕੂੜਾ ਆ ਗਿਆ بس ਇੱਕ ਹੀ ਆ ਹੀ ਕਰਿਆ ਜਿਹਨਾਂ ਦਾ ਕੂੜਾ ਨਹੀਂ ਆਇਆ ਉਹ ਕਹਿੰਦਾ ਜੀ ਇਹ ਬਹਿਸ ਕਰਦਾ ਮੇਰੇ ਨਾਲ ਇਹਨੂੰ ਕੱਲ ਤੋਂ ਕੰਮ ਤੇ ਨਹੀਂ ਲਿਤਾ ਜਾਵੇ ਐਸ ਕਰਕੇ ਮੈਨੂੰ ਅੱਜ ਕੰਮ ਤੇ ਨਹੀਂ ਲਿਤਾ ਜੀ ਇਹਨਾਂ ਨੇ ਜਿਹੜਾ ਉਹ ਘਰ ਆ ਜੀ ਇੱਕ ਦਿਨ ਨਹੀਂ ਇਹ ਤਾਂ ਅਗਲੇ ਪਤਾ ਨਹੀਂ ਜੀ ਕੋਈ ਖਾਸ ਰਿਸ਼ਤੇਦਾਰੀ ਹੋਊਗੀ ਸਾਡੇ ਸੈਂਟਰੀ ਸਾਹਿਬ ਦੀਆਂ ਦੇ ਨਾਲ ਪਰ ਦਸਨਾਈ ਹੈ ਜੀ ਆ ਕੇ ਉਹ ਗੱਲ ਕਰੇ ਸਾਡੇ ਨਾਲ ਹੁਣ ਇਹ ਸਾਰੇ ਨਾਲ ਹੀ ਇਹੀ ਆਲੇ ਨੇ ਸੈਂਟਰੀਆਂ ਨੇ ਜੀ ਸੈਟਿੰਗ ਕੀਤੀ ਹੋਈ ਹੈ ਬੰਦੇ ਰੱਖਣੇ ਹੋਣੇ ਆਪਦੇ ਸਾਨੂੰ ਹਟਾਉਂਦੇ ਆ ਇਹ ਰੋਲਾ ਇਹ ਹੈ ਕੋਈ ਨਾ ਕੋਈ ਬੰਨ ਲੱਭ ਕੇ ਹਾਂਜੀ ਹਾਂਜੀ ਇਹ ਸਾਡੇ ਕੋਈ ਨਾ ਕੋਈ ਕਮੀਆਂ ਕੱਢ ਕੇ ਇਹ ਡਰਾਈਵਰ ਨੂੰ ਗੱਡੀ ਨਹੀਂ ਚਲਾਣੀ ਆਂਦੀ ਕੰਮ ਮੈਂ ਨਹੀਂ ਪੂਰਾ ਕਰਾਂਦੇ ਜੀ ਗੱਡੀਆਂ ਦਾ ਸਰਵਿਸ ਇਹ ਨਹੀਂ ਟਾਈਮ ਟੂ ਟਾਈਮ ਕਰਵਾਉਂਦੇ ਠੀਕ ਹੈ ਇਲਜ਼ਾਮ ਸਾਡੇ ਤੇ ਆਂਦਾ ਹੈ ਗੱਡੀਆਂ ਤਾਂ ਬਹੁਤ ਖਰਾਬ ਪਈਆਂ ਜੀ ਕੋਈ 35 40 ਗੱਡੀਆਂ ਖਰਾਬ ਪਈਆਂ ਉਹਦੇ ਕਾਰਨ ਵੀ ਸਮੱਸਿਆ ਆਉਂਦੀ ਕਾਰਨ ਇਹ ਹੀ ਅਫਸਰ ਹੈ ਜੀ ਇਹ ਖਾ ਜਾਂਦੇ ਪੈਸੇ ਤੇ ਸਾਨੂੰ ਬਦਨਾਮ ਕਰਦੇ ਆ ਬਸ ਦੇਖੋ ਜਦੋਂ ਸੁਣਨਗੇ ਜਿਵੇਂ ਵੀ ਹੈ ਹਾਂਜੀ ਭਈ ਸਾਡੇ ਤੇ ਤਾਨਾਸ਼ਾਹੀ ਕਿਉਂ ਕਰਦੇ ਆ ਸਾਡਾ ਮੈਨ ਘਰ ਨਹੀਂ ਹੈ ਵੀ ਕੀ ਕੀ ਲੈ ਰੱਖਿਆ ਇਹਨਾਂ ਨੇ ਉਹਨਾਂ ਤੋਂ ਵੀ ਚੱਕਣਾ ਚਾਹੀਦਾ ਸਾਡੀ ਇਹਨਾਂ ਨੂੰ ਪਰਵਾਹ ਹੈ ਨਹੀਂ ਇੰਨੀ ਗਰਮੀ ਪੈਂਦੀ ਹੈ ਐਨਾ ਟੈਂਪਰੇਚਰ ਹੈ ਚੱਕਰ ਆ ਜਾਂਦੇ ਸਾਡੇ ਬੰਦਿਆਂ ਨੂੰ ਕੰਮ ਕਰਦਿਆਂ ਨੂੰ ਵੇ ਸਾਡੀ ਕੋਈ ਉਹ ਨਹੀਂ ਹੈ ਪਹਿਲੂ ਬੂਟਾ ਸਿੰਘ ਜੀ ਇੱਥੇ ਨਾ ਕਿੰਨੇ ਮੁਕੰਦਰੀ ਹਾਂ ਜੀ ਹਾਂ ਜੀ ਇਹ ਜੀ ਇੱਥੇ ਮੁੰਡੇ ਜਿਹੜੇ ਕੰਮ ਕਰਦੇ ਆ ਉਹਨਾਂ ਨੂੰ ਹਟਾਇਆ ਜਾਂਦਾ ਸੀ ਉਹ ਜੀ ਕਹਿੰਦੇ ਆ ਵੀ ਗੱਡੀਆਂ ਤੇ ਵੀ ਤੁਸੀਂ ਸਹੀ ਕੰਮ ਨਹੀਂ ਕਰਦੇ ਗੱਡੀਆਂ ਦੀ ਕੋਈ ਮਹੀਨੇ 2 ਮਹੀਨੇ ਤਾਂ ਕੋਈ ਸਰਵਿਸ ਨਹੀਂ ਟਾਈਮ ਨਾ ਹੁੰਦੀ ਇਹ ਗੱਡੀਆਂ ਦਾ ਕੰਮ ਉਦੋਂ ਕਰਾਉਂਦੇ ਆ ਜੀ ਮੰਨ ਕੇ ਚੱਲੋ ਵੀ ਜਦੋਂ ਹੁਣ ਰੁਕ ਚੁੱਕੀਆਂ ਟਾਈਮ ਨਾਲ ਕੋਈ ਸਰਵਿਸ ਨਹੀਂ ਕੋਈ ਰਿਪੇਅਰ ਨਹੀਂ ਕੁਛ ਨਹੀਂ ਗੱਡੀਆਂ ਦਾ ਕੰਮ ਉਦੋਂ ਹੀ ਹੁੰਦਾ ਜੀ ਜਦੋਂ ਟੋਚਨ ਪਾ ਕੇ ਲਿਜਾਓ ਤੇ ਇਹਨਾਂ ਦਾ ਉਦੋਂ 25 30 ਹਜ਼ਾਰ ਕਿੱਥੇ 2000 ਰੁਪਏ ਨਾਲ ਸਰਦਾ ਉਥੇ 30000 ਰੁਪਏ ਲੱਗਦੇ ਇੱਥੇ ਜੀ ਹੁਣ ਗੱਡੀਆਂ ਜਦੋਂ ਸਵੇਰ 6 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਦੇ ਤੱਕ ਚੱਲੀ ਜਾਂਦੀ ਹੈ ਜੀ ਇਲੈਕਟ੍ਰੋਨਿਕ ਗੱਡੀਆਂ ਜੀ ਚੱਲੀ ਜਾਵੇ ਚੱਲੀ ਜਾਵੇ ਜੀ ਰੁਕ ਵੀ ਸਕਦੀਆਂ ਇਹ ਹੁਣ ਜਾਂ 20 25 ਤੱਕ ਗੱਡੀਆਂ ਘੱਟੋ ਘੱਟ ਹੋਣੀਆਂ ਜੀ 25 30 ਗੱਡੀਆਂ ਹੋਣੀਆਂ ਇਹ ਨਾਲ ਗੱਡੀਆਂ ਬੜੀਆਂ ਆਵਾਂ ਇਹਦੇ ਨਾਲ ਬੱਚਤ ਕੋਈ ਸਮੱਸਿਆ ਤਾਂ ਨਹੀਂ ਹੁੰਦੀ ਹੋਣੀ ਹੋਲੀ ਸਮੱਸਿਆ ਆਉਂਦੀ ਹੈ ਜੀ ਕਿੱਥੇ ਸਾਰੀਆਂ ਦੀਆਂ ਸਾਰੀਆਂ ਗੱਡੀਆਂ ਚੱਲਣ ਕੋਈ ਏਰੀਆ ਮੈਸ ਨਾ ਹੋਵੇ ਵੀ ਸ਼ਹਿਰ ਦੇ ਵਿੱਚ ਵੀ ਕਿਸੇ ਪਾਸੇ ਗੱਡੀ ਰਹਿ ਜੇ ਵੀ ਨਹੀਂ ਜਾਂਦੀ ਕੀ ਜੋ ਸਾਰੀਆਂ ਗੱਡੀਆਂ ਚੱਲਣੀਆਂ ਤੇ ਕੰਪਲੀਟ ਕੋਈ ਆਉਂਦਾ